ਮੈਂ ਕਿਹਾ ਤੁਹਾਡੇ ਟਾਈਮ 'ਚ ਆਹ ਚੀਜ਼ਾਂ ਪਾੜ ਜਾਂਦੀਆਂ ਰਹੀਆਂ ਬੰਦਿਆਂ ਦੇ ਮੁੱਕੀਆਂ ਵੱਜ ਵੱਜ, ਲਹੂ ਨਿਕਲਦਾ ਹੁੰਦਾ ਸੀ ਇੱਥੋਂ।
ਆਹ ਮੇਰੇ ਆ ਆ ਛੇ ਛੇ ਸੱਤ ਸੱਤ ਟਾਂਕੇ ਇੱਥੇ ਲੱਗੇ ਹੋਏ ਆ, ਇੱਧਰ ਵੀ ਅੰਗੂਠੇ, ਗਿੱਟੇ।
ਹੂੰ ਲਹੂ ਨਿਕਲਦਾ ਹੁੰਦਾ ਸੀ ਬਰਾਸ਼ਾਂ ਚੋਂ ਕਿਸੇ ਟਾਈਮ, ਮੈਂ ਆਪ ਦੇਖਦਾ ਰਿਹਾ ਤਲਵੰਡੀ ਚੌਧਰੀਆਂ ਦੇ ਕੱਪ ਤੇ।
ਵੱਡੇ ਵੱਡੇ ਬੰਦੇ ਮਿਹਨਤ ਲਾ ਰਹੇ ਇੱਥੇ। ਮੈਂ ਕਿਹਾ ਅੱਜ ਆਪਾਂ ਫਿਰ ਚੋਰੀ ਚੋਰੀ ਹੋਣਾ।
ਠੀਕ ਹੈ, ਇਹਨਾਂ ਨਾਲ ਦੇਖਦੇ ਆ ਮਿਹਨਤ ਕਰਦੇ ਵੀ ਆ ਕਿ ਨਹੀਂ।
ਹੋਰ ਸੁਣਾਓ ਗੱਲਾਂ ਬਾਤਾਂ। ਨਹੀਂ ਨਹੀਂ ਨਹੀਂ, ਜਿੱਦਾਂ ਮਰਜ਼ੀ ਲਾ ਲਓ ਅੱਜ।
ਕਿੱਦਾਂ ਜੀ, ਠੀਕ ਠਾਕ?
ਮੈਂ ਕਿਹਾ ਬੰਦਾ ਕਿਹੜਾ ਸੱਦਿਆ,
ਆਹੋ, ਬੰਦਾ ਤੁਹਾਨੂੰ ਪਤਾ ਹੀ ਆ।
ਤੇ ਉਹ ਮੈਨੂੰ ਕਹਿੰਦਾ ਪਤਾ ਨਹੀਂ ਵਿੱਕੀ ਨੂੰ ਤੁਹਾਨੂੰ ਪਤਾ ਵਾ।
ਅੱਛਾ ਅੱਛਾ।
ਤੇ ਮੈਂ ਕਿਹਾ ਵੀ ਉਹ ਮੈਂ ਤੁਹਾਨੂੰ ਉਹਦਾ ਕਹਿਣਾ ਸੀ, ਤੇ ਫਿਰ ਮੈਂ ਹੁਣ ਦੇਖਿਆ, ਮੈਂ ਕਿਹਾ ਲੈ ਬੰਦਾ ਹੀ ਆਪਣਾ ਸੱਦਿਆ।
ਅੱਛਾ। ਵਿੱਕੀ, ਕੀ ਹਾਲ ਆ? ਠੀਕ ਠਾਕ?
ਠੀਕ ਠਾਕ ਭਾਈ।
ਮੈਨੂੰ ਇਹਨਾਂ ਨੇ ਬੁਲਾ ਕੇ ਪਾਇਆ ਭਰੋਂ ਨੇ ਕੱਪ ਤੇ ਕਰਨਾ ਸਨਮਾਨ।
ਅੱਛਾ।
ਆਹੋ, ਤੇ ਅੱਜ ਮੈਨੂੰ ਕਹਿੰਦੇ ਵੀ ਉੱਥੇ ਕਰਨਾ ਵਾ, ਉੱਥੇ ਅੱਜ
ਇਹ ਸਾਡਾ ਆ ਗਿਆ ਇੱਕ ਹੋਰ ਦੇਖ ਲਾ।
ਹੂੰ, ਪਲੇਅਰ ਬਹੁਤ ਆ ਤਲਵੰਡੀ ਚੌਧਰੀਆਂ, ਤੁਹਾਨੂੰ ਪਤਾ ਹੀ ਆ।
ਐਕਟਰ ਆ ਗਏ।
ਕਿੱਥੇ ਗਿਆ?
ਕਿੱਦਾਂ ਕੀ ਹਾਲ
ਕਿੱਦਾਂ ਭਾਈ, ਕਿੱਦਾਂ ਮੈਨੂੰ ਠੀਕ ਆ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਭਾਈ ਨਾਲ ਦੇ ਮੈਂ ਕਿਹਾ ਕਿੱਥੇ ਜੁੱਟ?
ਨਾਲ ਦੇ ਹੁਣ ਗਏ ਪਏ ਕੰਮਾਂ ਕਾਰਾਂ ਤੇ।
ਅੱਛਾ।
ਐਤਕੀ ਫਿਰ ਕੀਤਾ ਨਹੀਂ ਸੀ ਉਧਰਲਾ
ਕਿੱਧਰ?
ਆਪਣੇ?
ਰੋਜ਼ ਇੱਥੇ ਹੀ ਕਰਦਾ ਵਿੱਕੀ ਮਿਹਨਤ?
ਹਾਂਜੀ ਭਾਈ,
ਅੱਛਾ, ਚਲ ਵਧੀਆ।
ਇੱਥੇ ਹੀ ਆ, ਇਹੀ ਗਰਾਊਂਡ ਆ, ਚਾਹੇ ਉੱਧਰ ਆ ਉੱਧਰ ਮੈਚ ਮੂਚ ਹੀ ਹੁੰਦੇ ਜਿੱਥੇ ਟੂਰਨਾਮੈਂਟ ਹੋਇਆ ਸੀ।
ਅੱਛਾ। ਹੂੰ ਹੂੰ
ਮਿਹਨਤ ਕਰਨ ਨੂੰ ਫਿਰ ਇਹ ਸਹੀ ਆ ਗਰਾਊਂਡ ਭਾਈ, ਸਾਈਡ ਤੇ ਆ ਜਿੱਦਾਂ ਹਨਾ।
ਠੀਕ ਆ ਠੀਕ ਆ।
ਕੈਂਪ ਵੀ ਸਵੇਰ ਨੂੰ ਇੱਥੇ ਹੀ ਲੱਗਾ ਆਪਣੇ। ਜੇ ਕਿਸੇ ਪਲੇਅਰ ਨੇ ਆਉਣਾ ਵੀ ਹੋਵੇ ਆ ਸਕਦਾ ਭਾਈ ਸਵੇਰੇ।
ਹੂੰ ਹੂੰ ਆ ਸਕਦਾ ਵਾ।
ਹਾਂ,
ਤੇ ਕੌਣ ਆਪਣੇ ਦਿੰਦੇ ਕੋਚਿੰਗ?
ਵੀਰਪਾਲ ਭਾਈ ਆ ਭਾਈ ਕੋਚ।
ਅੱਛਾ, ਵੀਰਪਾਲ, ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ, ਵਾਲੀਬਾਲ ਦੇ ਕੋਚ ਵੀ ਆ ਤੇ ਜਿੱਦਾਂ ਮਿਹਨਤ ਕਰਾਉਂਦੇ।
ਹਾਂ।
ਜੋਤੇ ਭਾਈ ਹੁਣੀ ਵੀ ਆਉਂਦੇ ਰਹੇ ਪਹਿਲਾਂ ਇੱਥੇ, ਬੁਲਟ ਹੋਣੀ, ਲਵਲੀ ਹੋਣੀ, ਗਿੰਨੀ ਹੋਣੀ, ਸਾਰੇ ਜੀਤੇ ਭਾਈ ਹੋਣੀ ਉਦੋਂ ਸਾਰੇ ਇਕੱਠੇ ਹੀ ਇੱਥੇ ਕਰਦੇ ਹੁੰਦੇ।
ਅੱਛਾ। ਹਾਂ ਹਾਂ। ਅੱਛਾ। ਹੂੰ।
ਬਾਹਰ ਦੀ ਤਿਆਰੀ ਲਾਉਣੀ ਸੀ ਉਦੋਂ, ਸਾਰੇ ਹੁੰਦੇ ਹੁੰਦੇ ਸੀ।
ਅੱਛਾ।
ਹੋਰ ਵੀ ਪਲੇਅਰ ਆਇਆ ਕਰਨ ਲੱਗ ਗਏ ਬੰਦੇ ਆਪਣੇ ਏਰੀਏ ਦੇ ਸਵੇਰੇ।
ਬਾਕੀ ਜਿਹੜੇ ਲੰਬੜ ਭਾਜੀ ਹੁਣੀ ਸਾਰੇ ਇੱਥੇ ਹੀ ਕਰਦੇ ਮਿਹਨਤ?
ਸਾਰੇ ਭਾਈ ਜਿੰਨੇ ਸਾਰੇ ਏ ਟੂ ਜ਼ੈਡ ਸਾਰੇ ਪਲੇਅਰ ਇੱਥੇ ਹੀ ਕਰਦੇ, ਇੱਥੇ ਹੀ ਕਰਦੇ ਵੀ।
ਸਾਰੇ ਇੱਥੇ ਹੀ ਕਰਦੇ ਆ।
ਸਾਰੀ ਦੁਨੀਆ ਦੀਆਂ ਤਾਂ ਕੈਂਚੀਆਂ ਵੱਜੀਆਂ ਇੱਥੇ, ਤਾਂ ਹੁਣ ਲੱਤ ਕਿੱਥੋਂ ਭੈਣ ਚੋ ਮੁੜ ਜਾਵੇ।
ਹੂੰ।
ਸਾਰੀ ਦੁਨੀਆ ਨੇ ਕਹਿੰਦਾ ਕੈਂਚੀਆਂ ਪਾਤੀਆਂ।
ਤੇ ਇੱਧਰ ਉਸਤਾਦ ਹੁਣੀ ਵੀ ਆਏ ਹੋਏ ਆ ਤੇ ਆਪਣੇ ਹੁਣ ਤੱਕ ਵੀ ਪ੍ਰੈਕਟਿਸ ਕਰਨ ਆਉਂਦੇ ਆ ਗਰਾਊਂਡ 'ਚ।
ਵਧੀਆ ਟਾਈਮ ਪਾਸ ਹੋ ਜਾਂਦਾ ਵਾ। ਗੋਡੇ ਗਾਡੇ ਪਾਉਣ ਨਾਲ ਸੈੱਟ ਹੋ ਗਿਆ ਕੰਮ ਸਾਰਾ ਕੁਝ, ਇੰਨੀ ਪ੍ਰੋਬਲਮ ਤਾਂ ਨਹੀਂ ਬਸ।
ਹੂੰ।
ਦੁਨੀਆ ਦਾ ਕੋਈ ਜਾਫੀ ਹੋਣਾ ਵਾ ਜਿਹਨੇ ਕਹਿੰਦੇ ਨਹੀਂ ਕੈਂਚੀਆਂ ਮਾਰੀਆਂ। ਰੌਣਕੀ ਉਸਤਾਦ ਹੋਣਾ ਦੀ ਲੱਤ ਨੂੰ ਹੈ।
ਸਹੀ ਗੱਲ ਆ।
ਬਹੁਤ ਥੱਪੜ ਚੱਲਦਾ ਰਿਹਾ, ਹੁਣ ਤਾਂ ਹੁਣ ਤੇ ਚਪੇੜ ਹੀ ਨਹੀਂ ਚੱਲਦੀ,
ਹਾਂ
ਹੁਣ ਚਪੇੜ ਨਹੀਂ ਚੱਲਦੀ।
ਹਾਂ,
ਕੁਛ ਵੀ ਨਹੀਂ, ਹੁਣ ਤਾਂ ਇੱਕ ਪਰਸੈਂਟ ਵੀ ਨਹੀਂ।
ਹੂੰ।
ਮੁੰਡਿਆਂ ਦੇ ਜ਼ੋਰ ਨਾਲ ਧੌਲ ਵੀ ਵੱਜਵੇ ਨਾ ਹੁਣ।
ਆ ਜੋ ਦੇ ਥੱਪੜ ਦੇ ਮੁੱਕੀ ਚੱਲਦਾ ਸੀ, ਐ ਨਹੀਂ ਵੀ ਇੱਥੇ ਇੱਕ ਵੱਜ ਗਈ ਤਾਂ ਆਹ ਕਰਤਾ, ਇੱਥੇ ਢੇਰੀਆਂ ਤੇ ਆਣੀ ਕਰੀ ਜਾਂਦੇ ਆ।
ਹੂੰ।
ਹੂੰ।
ਧੌਲ ਵੱਜ ਜਵੇ ਤਾਂ ਉੱਥੇ ਆ ਕੇ ਨਾ ਉਹਨੂੰ ਕਹਿ ਦਿੰਦੇ ਮੁੰਡੇ ਵੀ ਯਾਰ ਗਾਂਹ ਤੋਂ ਨਾ ਕਰੀਂ।
ਹਾਂ, ਰਾਣੇ ਹੁਣਾਂ ਨਾਲ ਪੈਂਦੇ ਸੀ ਵਾਹ, ਬਸ ਫਿਰ ਚੱਲਣ ਦੇ।
ਹਾਂ। ਮੈਂ ਦੇਖਿਆ
ਤੁਸੀਂ ਉਧਰ ਢੇਰੀ ਵਾਲੀ ਵੀ ਜਾਂਦੇ ਹੁੰਦੇ ਖੇਡਣ ਹਨਾ?
ਸਾਰੀਆਂ ਸਾਰਾ ਕੋਈ ਕੋਈ ਨਹੀਂ ਛੱਡੀ।
ਹੂੰ।
ਦੱਸਿਆ ਦਵਾ ਸਾਰੀਆਂ ਕੈਂਚੀਆਂ ਹੀ ਵੱਜ ਗਈਆਂ।
ਹੈ ਆਪਣੇ
ਕੈਂਚੀ ਇਹ ਵੱਜ ਗਈਆਂ, ਸਹੀ ਗੱਲ ਆ।
ਹਜ਼ਾਰਾਂ ਹੀ ਮੈਚ, ਇੱਕ ਨਹੀਂ।
ਹਾਂ, ਅੱਛਾ ਜੀ।
ਉਸਤਾਦ ਜੀ, ਜਦੋਂ
ਹਾਂ, ਫਿੱਡੂ ਹੋਣੀ, ਰਾਣੇ ਹੋਣੀ, ਬੋਲੇ ਪੱਤੜ ਹੋਣੀ ਸਾਰੇ ਹਨਾ, ਮੰਗੀ ਹੋਣੀ, ਗਾਂਧੀ ਹੋਣੀ, ਇੱਧਰੋਂ ਨੇਕੀ ਸਿੱਧੂ ਵਾਲਾ, ਸਾਰੇ ਧੀਰੇ ਹੋਣੀ।
ਹਾਂ ਹਾਂ।
ਧੀਰਾ ਤਾਂ ਮੇਰਾ ਸਪੇਅਰ ਰਿਹਾ ਕਾਲਜ 'ਚ।
ਮੈਂ ਕਿਹਾ ਇਹ
ਅੱਛਾ।
ਹਾਂ, ਕਾਲਜ ਦੀ ਟੀਮ 'ਚ ਸਾਡੇ। ਹੁਣ ਵੀ ਲੋਕਾਂ ਨੂੰ ਦੱਸਦਾ ਯਾਰ, ਐਦਾਂ ਦੀ ਪ੍ਰੈਕਟਿਸ ਕੋਈ ਨਹੀਂ ਕਰਾਉਂਦਾ ਜਿੱਦਾਂ ਦੀ।
ਸਹੀ ਗੱਲ ਆ। ਪਾਣੀ ਨਹੀਂ ਪੀਣ ਦਿੰਦੇ।
ਪਾਣੀ ਦਾ ਕੰਮ ਕੀ ਆ, ਜਿਹੜੀ ਐਕਸਰਸਾਈਜ਼ ਕਰ ਲਈ ਵੀ ਸ਼ੁਰੂ।
ਜਿੰਨਾ ਚਿਰ ਕਰਨੀ ਉਹਨਾਂ ਚਿਰ ਪਾਣੀ ਨਹੀਂ ਪੀਣਾ ਬਸ।
ਪਾਣੀ ਆ, ਪਾਣੀ ਵਾਲਾ ਤਾਂ ਕੰਮ ਹੀ ਕੋਈ ਨਹੀਂ।
ਅਸੀਂ ਨਾ ਛੋਟੇ ਛੋਟੇ ਹੁੰਦੇ ਸੀ ਤੇ ਬਾਬੇ ਸ਼ਾਹ ਹੁਸੈਨ ਦੇ
ਅੱਧਾ ਪੌਣਾ ਅੱਧਾ ਘੰਟਾ ਐਕਸਰਸਾਈਜ਼ ਲਵਾਈ ਜਾਣੀ ਹੈ ਬਸ, ਉਹ 'ਚ ਹੀ ਰਖਾ ਦੇਣਾ ਬੰਦਾ।
ਬਾਬੇ ਸ਼ਾਹ ਹੁਸੈਨ ਦੇ ਦਰਬਾਰ ਤੇ।
ਚਾਲੀ ਚਾਲੀ ਪੰਜਾਹ ਪੰਜਾਹ ਸਪ੍ਰਿੰਟਾਂ, ਫਿਰ ਹੋਰ ਅਟਰਮ ਬਟਰਮ ਕਈ ਕੁਝ ਕੁੜੀ ਆ, ਮੁੱਕਦਾ ਹੀ ਨਹੀਂ ਸਮਾਨ ਤਾਂ, ਜਿੰਨਾ ਮਰਜ਼ੀ ਕਰਾਈ ਜਾਈਏ।
ਹਾਂ, ਉਹ ਮੈਂ ਪ- ਉਹ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਜੀਤੀ ਉਸਤਾਦ ਜੀ ਕਹਿੰਦੇ ਹੁੰਦੇ ਵੀ ਚਾਲੀ ਪੰਜਾਹ ਸਪਰੈਂਟਾਂ ਲਾ ਕੇ ਪੰਜ ਮਿੰਟ ਦੀ ਰੈਸਟ ਕਰਦੇ ਸੀ, ਵੀ ਫਿਰ ਪਾਣੀ ਪੀਣਾ, ਪੰਜ ਮਿੰਟ ਹੀ ਰੁਕਣਾ, ਪੰਜ ਮਿੰਟ ਤੋਂ ਬਾਅਦ ਫਿਰ ਲਗਾਤਾਰ ਪੰਜਾਹ ਸਪਰੈਂਟਾਂ ਵਾਹਣ ਦੇ ਵਿੱਚ ਲਾਉਣੀਆਂ, ਐਦਾਂ ਪੱਧਰੀ ਜਗ੍ਹਾ ਤੇ ਨਹੀਂ।
ਤਿੰਨ ਟਾਈਮ ਪ੍ਰੈਕਟਿਸ, ਤਿੰਨ ਟਾਈਮ ਪ੍ਰੈਕਟਿਸ, ਸਵੇਰੇ ਆਪਦੀ ਕਰਨੀ, ਮੁੜ ਕੇ ਕਾਲਜ ਜਾਣਾ, ਉੱਥੇ ਨੈਸ਼ਨਲ ਖੇਡਣੀ, ਆਣ ਕੇ ਫਿਰ ਸਰਕਲ ਤੇ ਖੇਡਣੀ, ਤਿੰਨ ਟਾਈਮ ਦੀ ਪ੍ਰੈਕਟਿਸ ਪੂਰੀ ਆ।
ਹੂੰ
ਆ ਭਾਈ ਪਲੇਅਰ ਬਹੁਤ ਤਗੜੇ
ਹਾਂਜੀ।
ਹੂੰ।
ਆ ਵੀ ਰਾਣਾ ਭਾਜੀ, ਬਹੁਤ ਵਧੀਆ ਰੇਡਰ ਰਹੇ ਆ।
ਅੱਛਾ ਅੱਛਾ।
ਹੁਣ ਤੇ ਚੱਲ ਨਹੀਂ ਖੇਡਦੇ, ਪਰ ਪਹਿਲਾਂ ਬਹੁਤ ਟੌਪ ਦੀ ਕਬੱਡੀ ਖੇਡੀ ਰਾਣੇ ਭਾਜੀ ਨੇ।
ਹੂੰ। ਸਤਿ ਸ਼੍ਰੀ ਅਕਾਲ ਰਾਣੇ ਭਾਈ, ਮੈਂ ਅੱਗੇ ਮਿਲਿਆ ਹੋਇਆ ਭਾਈ ਨੂੰ।
ਕਿੱਦਾਂ ਭਾਜੀ?
ਵਧੀਆ ਭਾਈ।
ਹਾਂ ਬਈ, ਕਿੱਦਾਂ?
ਰਾਣੇ ਭਾਜੀ ਕੀ ਹਾਲ ਆ? ਕਿੱਦਾਂ?
ਹੋਰ ਸਾਜੀ ਕਿੱਦਾਂ? ਵਧੀਆ ਵਧੀਆ। ਹਾਂ, ਮੈਂ ਇੱਧਰ ਗਰਾਊਂਡ ਲੱਗਾ ਹੁਣ, ਉੱਥੇ ਮਹਿੰਦਰ ਆਇਆ ਪਿਆ ਸੀ ਵਾਲਾ, ਬਿੰਦੂ
ਹੂੰ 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 ਹੂੰ
ਆ ਬੈਠੇ ਹੀ ਉੱਥੇ।
ਬਿੰਦੂ ਨਾਣਾ ਸੀ ਉੱਥੇ ਵੀ ਚੱਲ ਪਈ ਫਿਰ ਡਿਸਕਸ ਕਬੱਡੀ ਦੇ ਬਾਰੇ।
ਹੂੰ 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 ਹੂੰ।
ਤੁਸੀਂ ਤਾਂ ਉੱਥੇ ਬੈਠੇ ਰਹੇ, ਮੈਨੂੰ ਲੱਗਦਾ ਦੋ ਢਾਈ ਘੰਟੇ ਬੈਠੇ ਰਹੇ।
ਮੈਂ ਥੋੜਾ ਜਿਹਾ ਮੈਂ ਬਾਅਦ ਚ ਆਇਆ ਤੇ ਉਹ ਫਿਰ ਕਬੱਡੀ ਬਾਰੇ ਹੀ ਚੱਲਣ ਲੱਗ ਪਏ, ਪੁਆਇੰਟਾਂ ਬਾਰੇ ਹੀ ਸਾਰਾ ਕੁਛ ਹੀ, ਨੌਲੇਜ ਬਾਰੇ। ਤੇ ਹੁਣ ਤਾਂ ਐ ਐ ਹੀ ਕਰੀ ਜਾਂਦੇ ਆ ਹਨਾ।
ਹਾਂਜੀ।
ਰੇਡਰ ਦਾ ਰੇਡਰ ਕਹਿੰਦਾ ਮੈਂ ਲਾਇਆ, ਜਾਫੀ ਕਹਿੰਦਾ ਮੇਰੇ ਲੱਗਾ ਨਹੀਂ, ਨਾ ਉਹ
ਲੱਗਾ ਨੀ।
ਚਾਚਾ ਸੌ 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 ਦੋਵੇਂ ਖਾ ਲੈਂਦੇ।
ਮੰਨਦਾ ਨਾ ਉਹ ਮੰਨਦਾ, ਕੁਛ ਨਾ ਕੋਈ ਤਾਂ ਹੋਇਆ।
ਉਸਤਾਦ ਜੀ ਕਹਿੰਦੇ ਹੁਣ ਤਾਂ ਇਦਾਂ ਹੀ ਕਰੀ ਜਾਂਦੇ ਆ, ਟੀਵੀ
ਸੌ ਦੋਵੇਂ ਖਾਂਦੇ, ਉਹ ਵੀ ਢੇਰੀ ਨੂੰ ਹੱਥ ਲਾਈ ਜਾਂਦਾ ਲਾਈ ਜਾਂਦਾ।
ਟੀਵੀ ਟੀਵੀ ਬਣਦੇ ਟੀਵੀ।
ਟੀਵੀ ਬਣਾਈ ਜਾਂਦੇ ਹੁਣ।
ਨਾ ਕਹ ਰੇਡਰਾਂ ਨੂੰ ਪਤਾ ਲੱਗਦਾ, ਨਾ ਜਾਫੀਆਂ ਨੂੰ, ਨਾ ਰੈਫਰੀ ਨੂੰ ਪਤਾ ਲੱਗਦਾ ਕਿਹਨੂੰ ਦਈਏ ਲੰਬਾ।
ਰੈਫਰੀ ਨੂੰ ਨਹੀਂ ਪਤਾ ਲੱਗਦਾ। ਹਾਂ, ਰੈਫਰੀਆਂ ਨੂੰ ਨਹੀਂ ਵਾਕਿਆ ਨਹੀਂ ਪਤਾ ਲੱਗਦਾ।
ਹੂੰ
ਰੈਫਰੀ ਉਹ ਲਾਏ ਹੋਏ ਆ ਜਿਹੜੇ ਕਹਿੰਦੇ ਹੁੰਦੇ ਅੱਜ ਕੱਲ੍ਹ ਜਿੱਦਾਂ ਚੱਲਦਾ ਹਿਸਾਬ ਕਿਤਾਬ, ਅਸਲੀ ਰੈਫਰੀ ਥੋੜ੍ਹਾ ਇਹ।
ਸਹੀ ਗੱਲ ਹੈ, ਨਹੀਂ ਪਤਾ ਲੱਗਦਾ ਜੀ।
ਹੂੰ, ਜਿਹੜਾ ਖੇਡਿਆ ਹੋਵੇ ਉਹਨੂੰ ਪਤਾ ਹੁੰਦਾ ਵੀ।
ਹਾਂ, ਇਹ ਅਸਲੀ ਰੈਫਰੀ ਇਹ ਤਾਂ ਮੇਰੇ ਵਰਗਾ ਹੀ ਆ, ਚਾਲੀ ਮਿੰਟ ਤੋਂ ਘੱਟ ਟਾਈਮ ਨਹੀਂ ਲੈਣਾ,
ਹੂੰ।
ਹਾਂ,
ਭਾਵੇਂ ਬੈਕ ਮਿਲਣ, ਕੱਚੇ ਮਿਲਣ, ਟੈਚੀ ਮਿਲਣ, ਜੋ ਮਰਜ਼ੀ ਮਿਲੇ।
ਰੈਫਰੀ ਉਦੋਂ ਇੰਨੀ ਰੈਫਰੀ ਗਲਤ ਕਰਦੇ ਨਹੀਂ ਜਿਹੜਾ ਚੇਤਾ
ਕਰਦੇ ਨੇ,
ਕਰਦੇ ਹੀ ਨਹੀਂ ਸੀ
ਰੱਖਿਆ ਜਾਵੇ।
ਸਹੀ ਗੱਲ ਆ। ਹਾਂ
ਉਦੋਂ, ਜੋ ਦੇਤਾ ਦੇਤਾ ਹਨਾ।
ਪਤਾ ਹੀ ਸਹੀ ਕਰਦੇ, ਠੀਕ ਆ ਹੁਣ।
ਹਾਂ।
ਹਾਂ, ਜਿਹੜਾ ਦੇਤਾ ਦੇਤਾ।
ਮੈਂ ਕਿਹਾ ਇਹਨਾਂ ਦੇ ਟਾਈਮ ਉਹ ਟਾਈਮ ਸੀਗੇ ਜਦੋਂ ਇੱਕ ਇੱਕ ਬੰਦਾ ਵੀ ਜੁਰਤ ਰੱਖਦਾ ਸੀ ਵੀ ਸਾਰੇ ਮੈਚ ਕੱਲਾ ਕੱਲਾ ਚਾਲੀ ਚਾਲੀ ਮਿੰਟ ਦੇ ਮੈਚ
ਕੱਲਾ ਕੱਲਾ ਪਾਵੇ।
ਪਾਉਂਦੇ ਵੀ
ਚਾਲੀ ਮਿੰਟ ਦੋ ਬੰਦੇ ਕਬੱਡੀਆਂ ਪਾਉਣੀਆਂ ਸ਼ੋਅ ਮੈਚਾਂ 'ਚ ਦੋ ਬੰਦੇ, ਸ਼ੋਅ ਮੈਚ ਖੇਡ ਜਾਣਾ ਵਾ ਅੱਜ ਛੇ ਹੀ ਬੰਦੇ ਲਿਜਾਣੇ, ਸਤਵਾਂ ਨਹੀਂ ਲਿਜਾਣਾ, ਪੈਸੇ ਘੱਟ ਜਾਣੇ ਆ।
ਕੱਲਾ ਕੱਲਾ ਰੇਡਾਂ ਪਾਉਣ ਵਾਲਾ ਵੀ ਕੱਲਾ ਵੀ ਪਾ ਸਕਦਾ, ਤੇ ਉਦੋਂ ਗਾੜੀ ਵੀ ਪੂਰੇ ਅੱਗ ਕੱਢਣ ਵਾਲੇ ਜਾਫੀ ਹੁੰਦੇ ਸੀ। ਹੂੰ
ਉਹ ਪੈਸੇ ਵੀ ਇੰਨੇ ਕੀ ਮਿਲਦੇ ਸੀ ਹਨਾ।
ਹੂੰ।
ਹੂੰ
ਦੋ ਰੇਡਰ, ਚਾਰ ਜਾਫੀ, ਚੌਂ ਜਾਫੀਆਂ ਦੇ ਵਿੱਚ ਦੋਵੇਂ ਕੰਮ ਕਰਨ ਵਾਲਾ ਬੰਦਾ ਹੁੰਦਾ ਸੀ ਨਾਲ। ਜੇ ਕਦੇ ਇੱਕ ਬੰਦੇ ਨੂੰ ਜੱਫਾ ਵੀ ਲੱਗਦਾ ਨਾ, ਉਧਰੋਂ ਕੱਢ ਲਈਦਾ ਸੀ, ਆ ਜਾ। ਜੇ ਅਸੀਂ ਸਟਾਪ ਲੈਂਦੇ ਸੀ, ਉਧਰੋਂ ਇੱਧਰ ਆ ਜਾਣਾ ਨਾਲ ਹੀ, ਨਾਲ ਹੀ ਜੱਫੇ ਲਾਈ ਜਾਣੇ ਦੋਵੇਂ ਕੰਮ।
ਹਾਂ, ਨਾਲ ਹੀ ਜੱਫੇ ਲਾਈ ਜਾਣੇ, ਨਾਲ ਹੀ ਰੇਡਾਂ।
ਪੰਜਾਹ ਪੰਜਾਹ ਸੱਠ ਸੱਠ ਬੰਦੇ ਇੱਥੇ ਪ੍ਰੈਕਟਿਸ ਕਰਦੇ ਮੇਰੇ ਕੋਲ।
ਨਾ ਵੀ ਜਦੋਂ
ਮੁੜ ਕੇ ਲੋਕੀ ਕਹਿੰਦੇ ਉਹਨੂੰ ਕਬੱਡੀ ਬਾਰੇ ਕੀ ਪਤਾ, ਐਵੇਂ ਹੀ ਆ ਜਿਹੜਾ।
ਤੁਹਾਡੇ ਟਾਈਮ 'ਚ,
ਯਾਰ ਭਾਜੀ, ਸਾਡੀ ਗਰਾਊਂਡ ਦੇ ਵਿੱਚ ਨਾ ਇੱਥੇ ਤਿੰਨ ਤਿੰਨ ਸੈੱਟ ਹੁੰਦੇ ਸੀ ਲੱਗੇ ਹੋਏ।
ਹਾਂਜੀ ਹਾਂਜੀ।
ਇੱਥੇ ਵਾਰੀ ਨਹੀਂ ਆਉਂਦੀ ਕਿਸੇ ਦੀ,
ਪਲੇਅਰ ਕਹਿੰਦਾ ਹੁੰਦਾ ਸੀ ਮੇਰੀ ਵਾਰੀ ਆਵੇ ਤਾਂ ਮੈਂ ਖੇਡਾਂ, ਤਾਂ ਅੱਜ ਦੇਖ ਲੈ ਗਰਾਊਂਡ ਦਾ ਹਾਲ,
ਵਾਰੀ ਨਹੀਂ ਆਉਂਦੀ ਇੱਥੇ। ਇਸ ਟਾਈਮ ਤਾਂ ਕੁੜੀ ਪਤਾ ਨਹੀਂ ਕੀ ਕੁਛ ਹੁੰਦਾ ਹੈ,
ਪੂਰਾ ਮੇਲਾ ਲੱਗਾ ਹੁੰਦਾ ਸੀਗਾ। ਸਾਡੇ ਖੁਦ ਕਬੱਡੀ ਦੇ ਤਿੰਨ ਤਿੰਨ ਸੈੱਟ ਲੱਗੇ ਹੁੰਦੇ ਸੀ, ਤੇ ਫੁੱਟਬਾਲ ਜਿਹੜੀ ਫੁੱਟਬਾਲ ਅਲੱਗ ਖੇਡਦੇ ਹੁੰਦੇ ਸੀਗੇ ਤੇ ਵਾਲੀਬਾਲ ਜਿਹੜਾ ਉਹ ਤਾਂ ਅਲੱਗ ਲੱਗਦਾ ਹੀ ਲੱਗਦਾ ਸੀਗਾ।
ਵਾਰੀ ਨਹੀਂ ਆਉਂਦੀ।
ਮੈਂ ਕਿਹਾ ਤੁਹਾਡੇ ਟਾਈਮ 'ਚ ਆਹ ਚੀਜ਼ਾਂ ਪਾੜ ਜਾਂਦੀਆਂ ਰਹੀਆਂ ਬੰਦਿਆਂ ਦੇ ਮੁੱਕੀਆਂ ਵੱਜ ਵੱਜ, ਲਹੂ ਨਿਕਲਦਾ ਹੁੰਦਾ ਸੀ ਇੱਥੋਂ।
ਹਾਂ, ਮੇਰੇ ਯਾਰ ਆ ਛੇ ਛੇ ਸੱਤ ਸੱਤ ਟਾਂਕੇ ਇੱਥੇ ਲੱਗੇ ਹੋਏ ਆ, ਇੱਧਰ ਵੀ ਅੰਗੂਠੇ ਗਿੱਟੇ।
ਹੂੰ ਲਹੂ ਨਿਕਲਦਾ ਹੁੰਦਾ ਸੀ ਵਰਾਸ਼ਾਂ ਚੋਂ ਕਿਸੇ ਟਾਈਮ, ਮੈਂ ਆਪ ਦੇਖਦਾ ਰਿਹਾ ਤਲਵੰਡੀ ਚੌਧਰੀਆਂ ਦੇ ਕੱਪ ਤੇ ਬੁੱਲ ਪਾੜ ਜਾਣੇ ਵੱਜ ਵੱਜ ਮੁੱਕੀਆਂ। ਤੇ ਅੱਜ ਕੱਲ ਧੌਲ ਵੱਜ ਨਾ ਸਵਾਦ ਦੀ।
ਉਹੀ ਗੱਲ ਕਰੀ ਜਾਂਦੇ, ਇੱਕ ਅੱਧੀ ਚਪੇੜ ਵੱਜ ਜਾਵੇ ਉੱਥੇ ਹੀ ਮਤਲਬ ਕਿ ਆ ਦਿੰਦੇ ਆ ਹਨਾ।
ਹਾਂ,
ਵੀ ਉਹ ਤਾਂ ਹੈ ਹੀ।
ਉਦੋਂ ਕਬੱਡੀ ਦਾ ਕਰੇਜ ਨਹੀਂ ਸੀ ਇੱਦਾਂ, ਪੈਸਾ ਪੈਸਾ ਹੈ ਨਹੀਂ ਸੀਗਾ ਹਨਾ।
ਹੂੰ।
ਥੋੜ੍ਹੇ ਬਹੁਤੇ ਮਿਲਣੇ, ਉਹ ਖਾ ਖੂ ਜਾਣੇ ਬਸ ਇੰਨੇ ਕੁ ਹਿਸਾਬ ਕਿਤਾਬ। ਪੰਜ ਕੁ ਹਜ਼ਾਰ ਤੋਂ ਸ਼ੋਅ ਮੈਚ ਸਟਾਰਟ ਹੋਏ ਆ, ਮਾਝੇ ਵਾਲਿਆਂ ਕੀਤੇ, ਇੱਧਰੋਂ ਹੀ ਸਟਾਰਟ ਹੋਇਆ ਕੰਮ, ਇੱਥੇ ਤਾਂ ਆਪਣੇ ਤਾਂ ਠੀਕ ਠੀਕ ਸੀ।
ਹੂੰ। ਹੂੰ।
ਸ਼ਾਹ ਹੁਸੈਨ ਦਰਬਾਰ ਤੇ ਮੈਂ ਛੋਟਾ ਜਿਹਾ ਹੁੰਦਾ, ਖਜੂਰਾਂ ਹੁੰਦੀਆਂ ਸੀ ਦਰਬਾਰ ਤੇ, ਉੱਥੇ ਰੇਤਾ ਦੇ ਢੇਰ ਹੁੰਦੇ ਸੀ।
ਹੂੰ।
ਚੌਂ ਟੀਮਾਂ ਦਾ ਮੈਚ ਫਸਦਾ ਸੀ, ਇੱਕ ਡੜਵਿੰਡੀ, ਤਲਵੰਡੀ, ਟਿੱਬਾ, ਬਿਆਰੀਪੁਰ।
ਤੇ ਬੇ ਟੀਮ ਵਧੀਆ ਸੀ ਆਪਣੇ
ਹੂੰ।
ਤੇ ਰੂਬੀ ਨੂੰ ਕਹਿੰਦੇ ਹੁੰਦੇ ਸੀ, ਰੂਬੀ ਦਾ ਐਸਾ ਟੱਚ ਮਾਰਨਾ ਸੀ ਟਿੱਬੇ ਵਾਲੇ ਦਾ ਵੀ ਉਹਦਾ ਪਤਾ ਨਹੀਂ ਲੱਗਦਾ ਵੀ ਕਿੱਥੇ ਟੱਚ ਮਾਰ ਗਿਆ ਬੰਦੇ ਦੇ,
ਹਨਾ। ਤੇ ਹੁਣ ਉਹ ਕਬੱਡੀ ਹੁਣ ਹੁੰਦੀ ਸਾਡੇ ਇੱਥੇ ਹੁੰਦੀ ਤਾਂ ਹੁਣ ਨੂੰ ਤਾਂ ਅਸੀਂ ਤਾਂ ਫਿਰ ਕਮਰਾ ਭਰ ਲੈਂਦੇ ਪੈਸਿਆਂ ਦਾ।
ਕਮਰਾ ਭਰ ਲੈਂਦੇ, ਸਹੀ ਗੱਲ ਆ।
ਹਾਂ, ਮੋਟਰਸਾਈਕਲ ਗੱਡੀਆਂ ਮੈਨੂੰ ਲੱਗਦਾ ਪਤਾ ਨਹੀਂ ਕਿੰਨੀਆਂ ਕੁ।
ਹਾਂ।
ਹਾਂ, ਇੰਨਾ ਸਟੈਮਿਨਾ, ਸਾਹ ਚੜ੍ਹਦਾ ਹੀ ਨਹੀਂ। ਮੈਂ ਬਲਕਾਰ ਦੋਨੇ ਹੀ ਪਾਈ ਜਾਂਦੇ, ਭਾਵੇਂ ਸ਼ੋਅ ਮੈਚ ਹੋਵੇ ਭਾਵੇਂ ਕਿਤੇ ਹੋਵੇ।
ਉਦੋਂ ਉਸ ਹਾਂਜੀ ਹਾਂਜੀ। ਹੂੰ।
ਗੁਰਦਾਸਪੁਰ ਨਾਲ ਮੈਚ ਅਸੀਂ ਦੋਨੇ ਹੀ ਪਾਉਂਦੇ ਰਹੇ ਹਨਾ ਹਨਾ।
ਕਿਉਂਕਿ ਮਿਹਨਤਾਂ ਤੇ ਖੁਰਾਕਾਂ ਇੱਕੋ ਜਿਹੀਆਂ ਸੀ ਉਸ ਟਾਈਮ।
ਖੁਰਾਕਾਂ ਬਹੁਤ ਸੀਗੀਆਂ।
ਯਾਰ
ਉਦਾਂ ਹੀ ਸੀ ਇਹ ਵੀ ਰਾਣੇ ਉਸਤਾਦ ਦੇ ਵੰਝ ਸਾਹਿਬ ਦੇ ਹੱਥ ਬਹੁਤ ਲੰਮੇ ਸੀ।
ਲੰਬੇ ਸੀਗੇ ਹੱਥ ਲੰਬੇ।
ਮੈਂ ਹੁਣ ਇਹ ਵੀ ਸੁਣਿਆ ਵੀ ਜਦੋਂ ਕਹਿੰਦੇ ਪਾਕਿਸਤਾਨ ਖੇਡਣ ਗਏ ਤੇ ਜਦੋਂ ਕਹਿੰਦੇ ਵੀ ਥੱਪੜ ਵਰਦਾ ਸੀ, ਉਦੋਂ ਵਾਕਈ ਪਾਕਿਸਤਾਨੀ ਲੋਕ ਬੁੜੀਆਂ ਕਹਿੰਦੇ ਬੁਰਕੇ ਚੱਕ ਚੱਕ ਵੇਖਦੀਆਂ।
ਹੂੰ ਹੂੰ। ਹੂੰ।
ਉਦੋਂ ਕਬੱਡੀ ਨੂੰ ਪਿਆਰ ਬਹੁਤ ਕਰਦੇ ਲੋਕ।
ਪਿਆਰ।
ਪਾਕਿਸਤਾਨ ਦੀਆਂ ਬੁੜੀਆਂ ਨੇ ਬੁਰਕੇ ਚੱਕ ਲਿਆ ਵੀ ਕਿਹੜੀ ਸ਼ੈ ਇਧਰੋਂ ਆਈ ਆ।
ਕਿਹੜੀ ਸ਼ੈ? ਹਾਂ।
ਇਹਨਾਂ ਨੂੰ ਕਈ
ਉਸ ਮਾਵਾਂ ਦੇ ਅੰਦਰ ਵੀ ਇਹ ਇਸ਼ਕ ਹੁੰਦਾ ਸੀ ਵੀ ਸਾਡੇ ਪੁੱਤ ਕਬੱਡੀ ਖੇਡਣ, ਸਾਡੇ ਜਿਹੜੇ ਪਤੀ ਕਬੱਡੀ ਖੇਡ ਰਹੇ ਆ, ਤੇ ਹੁਣ ਸਾਡੇ ਪਤੀ ਨੂੰ ਕਿਹੜਾ ਜਾਫੀ ਜੱਫਾ ਲਾ ਰਿਹਾ, ਇਸ ਲਈ ਬੁਰਕੇ ਕੇ ਚੱਕ ਕੇ
ਇਸ਼ਕ ਹੁੰਦਾ ਸੀ। ਹੂੰ। ਹੂੰ ਹੂੰ
ਹੁਣ ਕਈ ਪਲੇਅਰ
ਵੇਹਨੀਆਂ ਸੀ
ਹੂੰ
ਕਈ
ਵੀ ਇਹ ਕਿਹੜੀਆਂ ਸ਼ੈਆਂ ਆਈਆਂ ਵਾ। ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਕਬੱਡੀ 'ਚ ਇੱਕ ਨੰਬਰ ਤੇ ਆ।
ਪੰਜਾਬ। ਹੂੰ
ਅੱਜ ਵੀ ਵਰਲਡ ਦੇ ਵਿੱਚ ਵੱਡਾ ਨਾਮ ਆ ਇਹਨਾਂ ਚੀਜ਼ਾਂ ਦਾ ਵੀ ਇਹ ਲਹਿੰਦਾ ਪੰਜਾਬ।
ਹੂੰ
ਜਦੋਂ ਬਾਹਰ ਮੈਚ ਹੁੰਦੇ ਆ, ਹੁਣ ਜਦੋਂ ਕਬੱਡੀਆਂ ਪਾਕਿਸਤਾਨ ਦੀਆਂ ਪੈਂਦੀਆਂ, ਐਟੋਮੈਟਿਕ ਇੰਟਰਸਟ ਵੱਧਦਾ।
ਹੂੰ ਹੂੰ
ਵਾਧਾ ਵਾਧਾ।
ਪੰਜਾਬ ਵਾਲੇ ਦੇਖਦੇ ਵੀ ਪਾਕਿਸਤਾਨੀਆਂ ਕਬੱਡੀ ਪਾ ਰਿਹਾ, ਉਹਨਾਂ ਫੋਕਸ ਆਪਣੇ ਇੱਧਰਲੇ ਤੇ ਨਹੀਂ ਹੁੰਦਾ।
ਹੂੰ
ਜਦੋਂ ਪਾਕਿਸਤਾਨ ਵਾਲਾ ਰੇਡ ਪਾਊ ਵੀ ਆਪਣਾ ਜਾਫੀ ਜੱਫਾ ਲਾਵੇ, ਪਾਕਿਸਤਾਨੀਆਂ ਵੀ ਇਹ ਸੋਚਦੇ ਆ ਵੀ ਹੁਣ ਜੇ ਇਹ ਜਾਫੀ ਸਾਡੇ ਆ ਜਾਂ ਮਤਲਬ ਰੇਡਰ ਉਹਨਾਂ ਦਾ, ਤੇ ਇਹ ਇੰਟਰਸਟ ਵੱਧ ਜਾਂਦਾ।
ਹੂੰ ਹੂੰ ਹੂੰ
ਜਦੋਂ ਪਾਕਿਸਤਾਨ ਦਾ, ਇੰਡੀਆ ਦਾ ਜਾਂ ਇੱਕ ਪਲੇਅਰ ਵੀ ਖੇਡਦਾ ਹੋਵੇ ਨਾ ਕਿਸੇ ਟੀਮ 'ਚ ਪਾਕਿਸਤਾਨ ਦਾ, ਉਸ ਮੈਚ ਦੇ ਵਿੱਚ ਇੰਡੀਆ ਦਾ ਖੇਡਦਾ ਹੋਵੇ ਪਾਕਿਸਤਾਨ ਦੀ ਟੀਮ 'ਚ ਲਾ ਲਓ, ਮੰਨ ਲਓ, ਮਤਲਬ ਇਹ ਇੰਟਰਸਟ ਵੱਧ ਜਾਂਦਾ, ਕਿਉਂਕਿ ਕਬੱਡੀ ਸਾਡੀ ਜਿਹੜੀ ਆ ਸਾਨੂੰ ਮਿੱਟੀ ਦੇ ਵਿੱਚੋਂ ਸਾਨੂੰ ਮਿਲੀ ਹੋਈ ਆ, ਮਿੱਟੀ ਦੀ ਖੇਡ ਆ।
ਹੂੰ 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 ਵਧੀਆ। ਉਸਤਾਦ ਜੀ, ਅੱਜ ਆਸ਼ੀਰਵਾਦ ਚਾਹੀਦਾ ਤੁਹਾਡਾ ਆਪਣੇ ਤੁਹਾਡੇ ਪਿੰਡ ਦਾ, ਤੇ ਨਾਲ ਤੁਸੀਂ ਵੀ ਆਸ਼ੀਰਵਾਦ ਦੇ ਦਿਓ ਵਿੱਕੀ ਨੂੰ।
ਕੋਈ ਨੀ, ਕੋਈ ਨੀ।
ਠੀਕ ਹੈ।
ਸੁਲਤਾਨਪੁਰ ਸਾਡੇ ਵਾਸਤੇ ਓਲੰਪਿਕ ਸੀਗੀ ਜਾਂ ਸੁਲਤਾਨਪੁਰ ਦੀ ਪੁੰਨਿਆ ਨਾ।
ਓਲੰਪਿਕ ਸੀ, ਸਹੀ ਗੱਲ ਆ।
ਹੂੰ
ਹਾਂ ਹਾਂ ਹਾਂ
ਇਹ ਬਾਕੀ ਮੈਂ ਸਾਰੇ ਅਸੀਂ ਪੰਜਾਬ 'ਚ ਇੱਥੇ ਮਰਜ਼ੀ ਮੈਚ ਖੇਡ ਆਈਏ, ਇਹ ਸਾਨੂੰ ਸਭ ਤੋਂ ਜ਼ਿਆਦਾ ਇੱਥੇ ਹੁੰਦਾ ਵੀ ਇੱਥੇ ਲੱਗਦੇ ਮੈਚ ਬੜਾ ਖੇਡਿਆ ਜਾਂਦਾ।
ਹੂੰ ਪਲੇਅਰ ਆ ਵਿੱਕੀ, ਠੀਕ ਆ, ਉਹਦਾ ਸਨਮਾਨ ਕਰਨ ਲੱਗੇ ਆ।
ਹਾਂ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ? ਵਧੀਆ, ਠੀਕ ਠਾਕ।
ਪਹਿਲਾਂ ਤਾਂ ਵੀਰੇ ਬਹੁਤ ਬਹੁਤ thank you ਤੁਹਾਡਾ ਵੀ ਨਾ ਵੀ ਤੁਸੀਂ ਇੰਨਾ ਉਪਰਾਲਾ ਕਰ ਰਹੇ ਆ।
Thank you ਯਾਰ। ਹੋਰ ਭਾਈ ਹਾਂਜੀ ਭਾਈ। ਹਾਂਜੀ ਵੀਰ ਜੀ।
ਹਾਂ।
ਹਾਂਜੀ, ਵੀਡੀਓ ਦੇਖੀ ਸੀ ਵਿੱਕੀ ਭਾਈ ਦੀ।
ਅੱਛਾ ਅੱਛਾ।
ਤੇ ਮਨ ਨੂੰ ਇਹ ਆ ਵੀ ਪਹਿਲਾਂ ਸਨੀ ਵੀਰ ਦਾ ਵੀ ਆਪਾਂ ਮੇਲੇ ਤੇ ਸਨਮਾਨ ਕੀਤਾ, ਤੇ ਚਲੋ ਇਹ ਆ ਵੀ ਹੌਸਲਾ ਵਧਾਈ ਪਲੇਅਰ ਦੀ ਜਿੰਨੀ ਹੋ ਸਕੇ।
ਹੂੰ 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 ਹਾਂਜੀ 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 ਹਾਂਜੀ।
ਹਾਂਜੀ, ਕੀਤੀ ਹੈ ਤੇ ਕਰਦੇ ਵੀ ਰਵਾਂਗੇ।
ਹਾਂ, thank you ਵੀਰੇ।
ਹਾਂਜੀ ਹਾਂਜੀ।
ਕਿਉਂਕਿ ਆਪਣੇ ਪਲੇਅਰ ਵੀਰੇ ਤੁਹਾਨੂੰ ਪਤਾ ਹੀ ਆ, ਕੋਈ ਸਟਰੋਂਗ ਨਹੀਂ ਹੁੰਦੇ ਫਾਈਨੈਂਸ਼ੀਅਲੀ ਤੌਰ ਤੇ, ਹਨਾ?
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਕਿਉਂਕਿ ਜਿੱਦਣ ਮੈਂ ਇੱਥੇ ਆਇਆ ਸੀ ਨਾ, ਉੱਦਣ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀ ਇਹ।
ਹਾਂਜੀ ਹਾਂਜੀ ਹਾਂਜੀ। ਚਲੋ ਤੁਹਾਡਾ ਇੱਕ ਵਧੀਆ ਚੀਜ਼ ਆ, ਤੁਸੀਂ ਉਪਰਾਲਾ ਕੀਤਾ ਵਾ, ਤੁਸੀਂ ਵੀਡੀਓ ਸਾਡੇ ਤੱਕ ਪਹੁੰਚਾਈ ਆ, ਅਸੀਂ ਵੀ ਅਗਾਂਹ ਬਹੁਤ ਜਗ੍ਹਾ 'ਤੇ ਸ਼ੇਅਰ ਕੀਤੀ ਆ।
ਹੂੰ ਹਾਂਜੀ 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 ਹਾਂਜੀ। ਹੂੰ ਹਾਂਜੀ।
ਤਾਂ ਸਭ ਤੋਂ ਜ਼ਿਆਦਾ ਮਿਹਨਤ ਤੁਹਾਡੀ ਆ ਤੇ ਇਹ ਤੁਹਾਡੀ ਮਿਹਨਤ ਦੇ ਸਕਦਾ ਅਸੀਂ ਆਏ ਆ ਇਸੇ ਕਰਕੇ।
ਨਹੀਂ ਨਹੀਂ ਵੀਰੇ, ਤੁਸੀਂ ਇੰਨੀ ਦੂਰੋਂ ਆਏ ਆ, ਤੁਹਾਡਾ ਹੀ ਆ ਸਭ ਤੋਂ ਪਹਿਲਾਂ
ਹਾਂਜੀ ਹਾਂਜੀ ਭਾਜੀ।
ਇੱਕ ਤਲਵੰਡੀ ਵਾਲਾ, ਇੱਕ ਸਣੀ ਆ।
ਹੂੰ
ਹਾਂ,
ਪੋਸਟ ਤੇ ਭਰੋ ਭਰੋਵਾਣੇ ਦੀ ਪਾਈ ਸੀ ਹਨਾ,
ਹਾਂਜੀ ਹਾਂਜੀ।
ਵੀ ਭਰੋਵਾਣੇ ਕੱਪ ਹੋਣਾ।
ਉਹ ਇੱਦਾਂ ਹੀ ਨਾ
ਮੇਰੇ ਤੋਂ ਆ ਮੈਨੂੰ ਕਹਿੰਦਾ ਇਹ ਗੁਰਸੇਵਕ
ਮੈਂ ਆ।
ਹੂੰ ਹੂੰ
ਹਾਂਜੀ ਹਾਂਜੀ ਹਾਂਜੀ
ਇਹਨਾਂ ਦਾ, ਕਹਿੰਦਾ ਭਰੋਵਾਣੇ ਕੱਪ ਤੇ ਕਰਨਾ, ਤੇ ਮੈਂ ਤਾਂ ਕਿਹਾ ਹੋ ਗਿਆ ਹੋਣਾ ਸਨਮਾਨ, ਪਰ ਅੱਜ ਫੇਰ ਕਾਲ ਕੀਤੀ ਇਹਨਾਂ ਨੇ, ਕਹਿੰਦੇ ਆਪਾਂ ਅੱਜ ਸਨਮਾਨ ਕਰਨਾ ਵੀ ਏਦਾਂ ਏਦਾਂ ਲੋੜ ਹੈ।
ਹਾਂਜੀ ਹਾਂਜੀ।
ਹੂੰ
ਮੈਂ ਯੂਥ ਆਮ ਆਦਮੀ ਪਾਰਟੀ ਦਾ ਯੂਥ ਪ੍ਰੈਜ਼ੀਡੈਂਟ ਹਾਂ।
ਸਵਾਗਤ ਨਹੀਂ ਹੋਣਾ ਨਾ ਲੁਧਿਆਣਾ ਦੇ
ਜੀ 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 ਆ ਨਹੀਂ ਮੈਂ ਬੋਲਦਾ ਤੁਹਾਡਾ
ਹਾਂਜੀ ਹਾਂਜੀ, ਆਪਣੇ ਏਰੀਏ ਦਾ। ਹਾਂਜੀ, ਤੇ ਉਹ ਮੀਟਿੰਗ ਸੀ ਸਾਡੀ ਤੇ ਉਹਦਾ ਕਰਕੇ ਨਹੀਂ ਆਇਆ ਗਿਆ।
ਜੀ।
ਲਾਈਟਾਂ ਕਰਕੇ ਆ ਗਿਆ ਜੀ।
ਹਾਂਜੀ, ਤੇ ਇਹ ਆ ਵੀ
ਬੱਤੀ ਬਾਈ ਵਾਲਾ।
ਵੀਰ ਨੂੰ ਤੇ ਸਨੀ ਵੀਰ ਨੂੰ ਗੁੱਡ ਵੈਲ ਆ ਤੇ ਬੈਸਟ ਵਿਸ਼ੇਸ ਆ,
ਹੂੰ ਹੂੰ ਹਾਂਜੀ ਹਾਂਜੀ ਹਾਂਜੀ।
ਹਾਂ,
ਤੇ ਵੀ ਹੋਰ ਗਾਂਹ ਤਗੜੇ ਖੇਡੋ। ਅਸੀਂ ਤੁਹਾਨੂੰ ਆਏ ਮਿਲਣ, ਸਾਡੇ ਨਾਲ ਹੋਰ ਵੀ ਬੰਦੇ ਆਉਣਗੇ।
ਹਾਂ।
ਹਾਂ, ਅਸੀਂ ਅੱਜ ਜਿੰਨੇ ਜੋਗੇ ਵੀ ਆ ਤੁਹਾਡੇ ਨਾਲ ਖੜੇ ਆ ਤੇ ਖੜੇ ਰਵਾਂਗੇ।
ਹੂੰ
ਮੈਂ ਉਦਣ ਵੀ ਆਖਿਆ, ਮੈਂ ਕਿਹਾ ਵੀ ਇਹ ਤੁਸੀਂ ਪਹਿਲਾਂ ਵੀ ਸਨਮਾਨ ਕੀਤਾ ਸੀ ਮੈਚ ਤੇ ਵੀ ਪਿੰਡ ਤਲਵੰਡੀ ਸਨੀ ਦਾ, ਤੇ ਮੈਂ ਕਿਹਾ ਵੀ ਇਹ ਜਿਹੜਾ ਹੁਣ ਫੇਰ ਦੁਬਾਰਾ ਸਨਮਾਨ ਕਰਦਾ, ਉਦਣ ਦਾ ਸਨੀ ਦੇ ਇਹਦੇ ਵਿੱਚ ਵਿੱਕੀ 'ਚ ਬਹੁਤ ਬਦਲਾਅ, ਇਹਨੂੰ
ਹਾਂਜੀ ਹਾਂਜੀ ਹਾਂਜੀ, ਸਨੀ ਦਾ ਕੀਤਾ ਹੈ।
ਬਦਲਾਅ ਆਇਆ।
ਮੋਟਰਸਾਈਕਲ ਮਿਲਿਆ ਸੀ।
ਹੂੰ ਹੂੰ
ਤੇ ਮੈਨੂੰ ਤੁਸੀਂ ਅੱਗੇ ਵੀ ਕਹਿੰਦੇ ਵੀ ਹੁਣ ਇਹਦਾ ਸਰੀਰ ਕਬੱਡੀ ਵਾਲਾ, ਮੈਂ ਕਿਹਾ ਕਬੱਡੀ ਵਾਲਾ ਬਣ ਜਾਣਾ ਜਦੋਂ ਬੰਦੇ ਦੀ ਸਪੋਰਟ ਕਰਨ ਲੱਗ ਪੈਂਦੇ ਨਾ ਵੀਰ
ਹਾਂ, ਬਣ ਜਾਣਾ।
ਹੂੰ, ਬਿਲਕੁਲ।
ਭਰਾ ਏਰੀਏ ਦੇ, ਪਰ ਇਹ ਬੰਦੇ ਥੋੜਾ ਜਿਹਾ ਗਰੀਬੀ ਦੇ ਵਿੱਚ ਸੀ, ਉਹਦਾ ਕਰਕੇ ਮਿਹਨਤ ਡਬਲ ਕਰਨੀ ਪੈ ਜਾਂਦੀ ਨਾ।
ਤੇ ਦਾ ਵੀ ਵਾਧਾ ਹੋ ਜਾਂਦਾ। ਹੂੰ। ਹਾਂਜੀ ਹਾਂਜੀ।
ਘਰ ਜਾ ਕੇ ਦੇਖਣਾ, ਭਾਂਡੇ ਦੇ ਵਿੱਚ ਕਿਤੇ ਘਿਓ ਨਹੀਂ ਪਰਛੱਤੀ ਤੇ ਦੇਣਾ, ਹਨਾ।
ਹੂੰ।
ਤੇ ਬਾਕੀ ਵਿੱਕੀ ਦੇ ਇੰਟਰਵਿਊ ਜਿਹੜੀ ਉਹ ਸੁਣੀ ਮੈਂ, ਤੇ ਰਾਤ ਨੂੰ ਕੱਲਾ ਸੀ ਤੇ ਮੇਰੀਆਂ ਅੱਖਾਂ ਦੇ ਵਿੱਚ ਪਾਣੀ ਵੀ ਆ ਗਿਆ।
ਪਾਣੀ ਆ ਗਿਆ।
ਸੋ ਇਹ ਗੱਲਾਂ ਹੁੰਦੀਆਂ ਵਾ ਵੀ
ਸਹੀ ਗੱਲ ਆ, ਬਿਲਕੁਲ।
ਹੂੰ।
ਆਪਾਂ ਕਹਿ ਦਿੰਦੇ ਫਲਾਨਾ ਪਲੇਅਰ ਯਾਰ ਉਹਨੇ ਅੱਜ ਵਧੀਆ ਨਹੀਂ ਖੇਡਿਆ, ਉਹਨੂੰ ਪੁੱਛ ਕੇ ਤਾਂ ਦੇਖਿਓ ਉਹਦੇ ਪਿੱਛੇ ਕੀ ਪ੍ਰੋਬਲਮ।
ਪਿੱਛੇ ਕੀ ਪ੍ਰੋਬਲਮ ਆ।
ਅਸੀਂ ਨਾ
ਆਪਾਂ ਨੂੰ ਗਰਾਊਂਡ 'ਚ ਖੇਲਦਾ ਦੀਦਾ ਉਹ, ਉਹਦੀਆਂ ਪਿਛਲੀਆਂ ਚੀਜ਼ਾਂ ਲੁਕੀਆਂ ਹੁੰਦੀਆਂ, ਬਹੁਤ ਕੁਛ ਨੱਪ ਕੇ ਫੇਰ ਉਹ ਬੰਦਾ ਜ਼ੋਰ ਮਾਰਦਾ।
ਹੂੰ।
ਆ ਜਾ ਵਿੱਕੀ, ਇੱਥੇ ਆ ਜਾ।
ਅਸੀਂ ਮੀਟਿੰਗ ਤੋਂ ਨਾ ਘਰੇ ਆਏ ਤੇ ਮੈਂ ਹਜੇ ਬਾਹਰ 'ਚ ਵੜਿਆ ਹੀ ਆ ਤੇ ਵੀਡੀਓ ਵੇਖੀ ਵਿੱਕੀ ਵੀਰ ਦੀ।
ਅੱਛਾ।
ਤੇ ਮੈਂ ਵੀਡੀਓ ਵੇਖਦੇ ਸਾਰ ਹੀ ਨਾ ਮੈਂ ਗੱਬਰ ਨੂੰ ਲਾਇਆ ਫੋਨ, ਮੈਂ ਕਿਹਾ ਗੱਬਰ ਵੀਰਾ ਮੁੰਡਾ ਕੌਣ ਆ?
ਹੂੰ ਹੂੰ। ਹੂੰ ਹੂੰ।
ਤੇ ਕਹਿੰਦਾ ਵੀ ਆਪਣਾ ਵਿੱਕੀ ਤਲਵੰਡੀ ਚੌਧਰੀਆਂ ਦਾ।
ਅੱਛਾ।
ਮੈਂ ਉਦੋਂ ਹੀ ਕਹਿ ਤਾ ਸੀ, ਮੈਂ ਕਿਹਾ ਵੀ ਮੇਰੇ ਵੱਲੋਂ ਐਲਾਨ ਕਰਦੇ।
ਹੂੰ।
ਤੇ ਉਹ ਪੁੱਛ ਲਓ ਗੱਬਰ ਵੀਰ ਨਾਲ ਮੈਂ ਸੇਮ, ਮੈਂ ਕਿਹਾ ਵੀ ਵਿੱਕੀ ਵੀਰ ਨੂੰ ਕੋਈ ਤੰਗੀ ਨਹੀਂ ਆਉਣ ਦੇਣੀ, ਨਾਲ ਹੀ ਸਨੀ ਭਰਾ ਸਾਡਾ।
ਹੂੰ। ਨਹੀਂ ਵਧੀਆ ਭਾਈ, ਇੰਨਾ ਤੁਸੀਂ ਕੀਤਾ ਹਨਾ।
ਤੇ ਚਲੋ ਹਾਂ ਵੀ ਸਾਡੇ ਇੱਕ ਜਿਹੇ ਮਾਣ ਸਨਮਾਨ, ਅਸੀਂ ਤੇ ਚਲੋ ਜਿੰਨੇ ਜੋਗੇ ਹੈਗੇ ਆ।
ਹੂੰ ਹੂੰ। ਹੂੰ।
ਹੁਣ ਵੇਖਿਓ ਤੁਸੀਂ, ਜੇ ਸਾਡੇ ਉਦਣ ਸਨਮਾਨ ਦੇ ਨਾਲ ਇਹਨਾਂ ਦੀ ਇੰਨੀ ਗਰੋਥ ਹੋਈ ਹੈ ਨਾ,
ਹੂੰ।
ਹੂੰ ਬਿਲਕੁਲ।
ਤੇ ਹੁਣ ਗਾਂਹ ਦੇਖਿਓ ਵੀ ਅੱਜ ਦੇ ਸਨਮਾਨ ਦੇ ਨਾਲ ਇਹਨਾਂ ਦੋਵਾਂ ਦੀ ਕਿੰਨੀ ਗਰੋਥ ਹੁੰਦੀ ਆ।
ਹਾਂਜੀ ਹਾਂਜੀ।
ਇਹਨਾਂ ਦੋਵਾਂ ਦੇ ਨਾਲ ਤਾਂ ਹੋਣੀ ਆ।
ਹੋਣੀ ਆ।
ਜਿਹੜੇ ਤੁਹਾਡੇ ਰਾ- ਮਾਧਿਅਮ ਰਾਹੀਂ ਜਿੰਨੇ ਬੰਦੇ ਦੇਖਦੇ ਆ ਨਾ, ਉਹ ਦੇਖਿਓ ਵੀ ਉਹ ਕਿੰਨੇ ਚੇਂਜਸ ਆਉਂਦੇ ਆ ਇਹਨਾਂ ਦੋਵਾਂ ਨੂੰ ਲੈ ਕੇ।
ਹੂੰ। ਹਾਂਜੀ।
ਵੀ ਕੱਲ ਨੂੰ ਅਸੀਂ ਆ ਇਦਾਂ ਹੀ ਗਾਂਹ ਦੀ ਗਾਂਹ ਬੰਦੇ ਹੋਰ ਖੇਡਦੇ
ਹਾਂਜੀ ਹਾਂਜੀ ਹਾਂਜੀ। ਬੰਦੇ
ਮਤਲਬ ਚਾਰ,
ਆ, ਹੋਰ ਹੁੰਦਾ।
ਲਿੰਕ ਹੋ ਜਾਂਦੇ ਆ।
ਪ੍ਰਧਾਨ ਸਾਹਿਬ ਦਾ ਕਹਿਣ ਦਾ ਮਤਲਬ ਵੀ ਚਾਰ ਹੋਰ ਪਲੇਅਰ ਪਿੱਛੇ ਉੱਠਦੇ ਆ।
ਹੂੰ
ਉਹ ਕਿਹੜੇ ਉੱਠਦੇ ਆ? ਉਹ ਗਰੀਬ ਘਰਾਂ ਦੇ ਉੱਠਦੇ ਆ। ਉਹਨਾਂ ਨੂੰ ਪਤਾ ਵੀ ਸਾਡੀ ਸਪੋਰਟ ਕੋਈ ਕਰ ਦੂਗਾ, ਅਸੀਂ ਮਿਹਨਤ ਕਰੀਏ, ਸਪੋਰਟ ਫੇਰ ਹੋਣੀ ਆ।
ਹੂੰ
ਇਹ ਵੀ ਗੱਲ ਸ਼ੋਰ ਵਾ ਵੀ ਸਪੋਰਟ ਫੇਰ ਹੋਣੀ ਆ ਜੇ ਮਿਹਨਤ ਕਰਾਂਗੇ ਤੇ।
ਉਸਤਾਦ ਜੀ, ਗੱਲ ਗੱਲ ਇੱਦਾਂ ਨਾ, ਜਿਹੜੀਆਂ ਕਮੈਂਟਾਂ ਦੇ ਵਿੱਚ ਅਸੀਸਾਂ ਮਿਲਦੀਆਂ ਨਾ, ਉਹ
ਬਿਲਕੁਲ।
ਹੂੰ
ਜਦੋਂ ਲੋਕ ਲਿਖਦੇ ਆ ਵਾਹਿਗੁਰੂ ਮਿਹਰ ਕਰੇ ਹਨਾ,
ਹਾਂ, ਉਹ
ਚੜ੍ਹਦੀ ਕਲਾ 'ਚ
ਵੀ ਆਪਣੀ
ਕਿਤੇ ਨਾ
ਰੱਖੇ ਤੁਹਾਨੂੰ।
ਚੜ੍ਹਦੀ ਕਲਾ 'ਚ ਰੱਖੇ, ਉਹ ਭਾਜੀ ਮੈਂ ਕਹਿੰਦਾ ਖੁਰਾਕ ਵਾਂਗੂ ਹੀ ਹੁੰਦੀ ਉਹ ਹਨਾ।
ਉਹ ਕਿਤੇ ਨਾ ਕਿਤੇ ਐਡਜਸਟ ਹੁੰਦੀਆਂ। ਬਿਲਕੁਲ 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 ਜੀ ਬਿਲਕੁਲ।
ਤੇ ਹੂੰ ਆਏ ਨਾ ਮੈਸੇਜ?
ਬੜਿਆਂ ਦੇ ਆਏ ਭਾਈ ਮੈਸੇਜ, ਮੈਂ ਜਿਨ੍ਹਾਂ ਦੇ ਆਏ ਨਾ, ਮੈਂ ਸਾਰਿਆਂ ਦਾ ਸੱਚੀ ਦਿਲੋਂ ਹੱਥ ਜੋੜ ਕੇ ਧੰਨਵਾਦ ਕਰਦਾ ਭਾਈ ਜਿਨ੍ਹਾਂ ਨੇ ਕੀਤੇ।
ਹਾਂ ਹਾਂ। ਹੂੰ। ਭਾਈ ਹੋਰ ਦੱਸੋ, ਭੈਣਾਂ ਦੇ ਵੀ ਮੈਸੇਜ ਆਏ ਇਹਨੂੰ
ਭੈਣਾਂ ਦੇ ਬੜੇ ਆਏ ਮੈਸੇਜ, ਉਹ
ਹਾਂਜੀ,
ਵੀ ਤੂੰ ਆਪਣੀ ਟੈਨਸ਼ਨ ਨਾ ਲੈ, ਅਸੀਂ ਵੀ ਤੇਰੀਆਂ ਭੈਣਾਂ ਵਾਂ, ਵੀ ਤੂੰ
ਮੈਨੂੰ
ਬਿਲਕੁਲ ਬਿਲਕੁਲ।
ਕਿਸੇ ਗੱਲ ਦੀ ਚਿੰਤਾ ਨਾ ਕਰ ਹਨਾ।
ਨਹੀਂ ਨਹੀਂ, ਮੈਨੂੰ ਤੇ ਤੁਹਾਡੀ ਇਹ ਬਹੁਤ ਵਧੀਆ ਚੀਜ਼ ਲੱਗੀ ਵੀ ਇਹ ਜਿਹੜਾ ਮੈਸੇਜ ਸੀ ਨਾ, ਉਹ ਇੰਨਾ ਸਟਰੋਂਗ ਤੇ ਇੰਨਾ ਹੈਵੀ ਸੀ ਨਾ ਬੰਦਿਆਂ ਦੇ ਵਿੱਚ,
ਹਾਂ। ਹਾਂਜੀ ਹਾਂਜੀ। ਹਾਂਜੀ।
ਹੂੰ ਹੂੰ
ਇੱਕ ਕਬੱਡੀ ਨੂੰ ਆਕਰਸ਼ਿਤ ਕਰਨ ਵਾਲੀ ਚੀਜ਼ ਆ ਜਿਹੜੀ ਤੁਸੀਂ ਸਾਡੇ ਸਾਡੇ ਮਨਾਂ ਦੇ ਵਿੱਚ ਤੇ ਪੈਦਾ ਕੀਤੀ।
ਹੂੰ।
ਉਹ ਪਤਾ ਨਹੀਂ ਜਿੰਨੇ ਵੀਰ ਨੂੰ ਗੁੱਡ ਵਿੱਚ ਆਈਆਂ ਭੈਣਾਂ ਦੀਆਂ, ਭਰਾਵਾਂ ਦੀਆਂ, ਵੱਡਿਆਂ ਦੇ, ਬਜ਼ੁਰਗਾਂ ਦੀਆਂ, ਉਹ ਸਮਝ ਲਓ ਵੀ ਇਹਨੂੰ ਘਿਓ ਵਾਂਗੂ ਲੱਗਣੀਆਂ।
ਉਹ ਇੱਥੇ ਆ
ਇੱਧਰ ਸਾਹਮਣੇ ਨੂੰ ਹੋ ਜਾਂਦੇ ਭਾਈ, ਬੈਕ ਵੱਜ।
ਇੱਧਰ ਰੱਖ ਲਈਏ ਕੱਪ।
ਉਧਰ ਪਰਲੇ ਬੰਨੇ ਉਧਰ ਹੋ ਜਾ ਵਿਚਾਲੇ ਜਾ
ਇੱਧਰ ਆਓ ਜੀ, ਖੁੱਲੀ ਜਗ੍ਹਾ।
ਹਾਂਜੀ, ਸੈਂਟਰ 'ਚ ਆ ਜਾਓ ਬਾਈ ਥੋੜਾ।
ਨਾਲੇ ਦਾ।
ਆਇਓ ਉਸਤਾਦ ਜੀ, ਆ ਜਾਓ ਆ ਜਾਓ ਤੁਸੀਂ।
ਆਓ ਜੀ,
ਇਹ ਇਧਰ ਭਾਈ ਸਹੀ ਆ।
ਉਸਤਾਦ ਜੀ ਵਿੱਚ ਆਓ ਤੁਸੀਂ, ਕੋਈ ਨਹੀਂ, ਆਓ ਆਓ।
ਇੱਧਰ ਮਾਰ
ਭਾਜੀ ਆ ਜਾਓ।
ਚੱਲ ਲਿਆ ਆਪਣੇ ਦੂਜਾ ਲਿਆ, ਥੱਲਿਓ ਫੜੀ, ਥੱਲਿਓ
ਉਹ ਥੱਲੇ।
ਆਇਓ ਵੀਰੇ।
ਹੈ ਫੋਟੋ ਫੋਟੋ।
ਸੁਣੀ ਹਾਲ।
ਫੋਟੋ ਖਿੱਚਣੀ, ਖੁੱਲ ਜਾਇਓ ਨਾ।
ਉਦੋਂ।
ਲੱਗ।
ਦੋ ਮਿੰਟ ਮੈਂ ਰੋਕ ਕੇ ਲਾਉਣਾ।
ਹੂੰ ਹੂੰ।
ਖੁੱਲ ਜਾਣਾ ਇਹਨੂੰ, ਸਾਡੇ ਫੋਟੋ ਆਉਂਦੀਆਂ ਵਾ।
ਬਾਕੀ ਵਿੱਕੀ ਤੇ ਸਣੀ ਦੋਨਾਂ ਦਾ ਹੀ ਸਨਮਾਨ ਹੋਣ ਡਿਆ। ਵੀਰ ਹੁਣੀ ਆਏ ਫਤਿਹਾਬਾਦ ਤੋਂ, ਤੁਹਾਨੂੰ ਸਾਰਿਆਂ ਨੂੰ ਦੱਸਤਾ। ਨਾਲ ਆਪਣੇ ਉਸਤਾਦ ਜੀ ਆ ਤੇ ਨਾਲ ਬਿੱਟੂ ਭਾਈ ਸਾਰੇ। ਤੇ ਵੀਰ ਜੀ, ਆਪਣੇ ਹੋਰ ਭੈਣ ਭਰਾਵਾਂ ਨੂੰ ਵੀ ਅਪੀਲ ਆ ਹਨਾ ਵੀ ਜਿੰਨੇ ਵੀ ਵੀਡੀਓ ਦੇਖਣ ਹਨਾ, ਵੀ ਉਹ ਵੀ ਚਲੋ ਅੱਗੇ ਆ ਕੇ ਸਪੋਰਟ ਕਰਨ ਇਹਦੀ ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਸਭ ਤੋਂ ਸਾਡਾ ਮੇਨ ਪਰਪਸ ਹੀ ਇਸ ਚੀਜ਼ ਦਾ ਵਾ ਵੀ ਜਿੱਦਾਂ ਅਸੀਂ ਆਏ ਆ, ਹੁਣ ਅਸੀਂ ਕਰਕੇ ਗਏ ਆ, ਤੇ ਹੋਰ ਇਸ ਚੀਜ਼ ਨੂੰ ਦੇਖਣ ਵੀ ਬੰਦਿਆਂ ਦੀ ਮਿਹਨਤ ਨੂੰ ਅਸੀਂ ਆਏ ਆ ਸਾਰੇ ਭਰਾ ਰਲ ਕੇ।
ਹਾਂਜੀ। ਹੂੰ ਹੂੰ। ਹਾਂਜੀ।
ਹਾਂਜੀ ਹਾਂਜੀ।
ਬਾਕੀ ਭਾਈ ਮੈਂ ਦਿਲੋਂ ਧੰਨਵਾਦ ਕਰਦਾ ਭਾਜੀ ਤੇਜੀ ਭਾਈ ਹੁਣ ਦਾ, ਆਪਣੇ ਗੱਬਰ ਭਾਈ ਹੁਣੀ, ਜਿੰਨੇ ਭਰਾ ਏ, ਬਿੱਲੇ ਭਾਈ ਹੁਣੀ ਹਨਾ, ਸਾਰਿਆਂ ਦਾ ਧੰਨਵਾਦ ਜਿੰਨੇ ਭਰਾ ਏ ਹਨਾ ਆਪਣਾ ਕੀਤਾ।
ਹੂੰ ਹੂੰ।
ਮੈਂ ਤੁਹਾਡੇ ਨਾਲ ਅੱਗੇ ਵੀ ਗੱਲ ਕੀਤੀ ਸੀਗੀ ਹਨਾ ਵੀ ਉਹ ਮਹਾਰਾਜ ਬਹੁਤ ਬੇਅੰਤ ਆ ਹਨਾ, ਉਹਨੂੰ ਪਤਾ ਵੀ ਸੀਗਾ ਲੋੜ ਆ ਹਨਾ, ਤੇ ਭਾਈ ਹੁਣੀ ਆਏ ਆ।
ਹੂੰ।
ਚਲੋ ਮੈਂ ਦਿਲੋਂ ਧੰਨਵਾਦ ਆ ਭਾਈ ਹੁਣਾਂ ਦਾ ਹਨਾ, ਬਹੁਤ ਬਹੁਤ ਮਿਹਰਬਾਨੀ ਭਾਈ।
ਬਸ ਇਹ ਆ ਵੀ ਤਗੜੇ ਹੋ ਕੇ
ਮਿਹਨਤ ਕਰੋ, ਤਗੜੇ ਹੋ ਗਏ,
ਹਾਂਜੀ।
ਖੇਡੋ।
ਮਿਹਨਤਾਂ ਦੇ ਮੁੱਲ ਪੈਂਦੇ ਆ।
ਹਾਂ, ਹੁਣ ਤੇ ਤੁਹਾਡੀ ਮਿਹਨਤ ਤੇ ਤੇਰੀ ਤੇ ਸਣੀ ਦੀ,
ਹਾਂਜੀ।
ਹਾਂਜੀ ਭਾਈ।
ਤੇ ਇਸ ਚੀਜ਼ ਨੂੰ ਆਪਣੇ ਮਨਾਂ ਦੇ ਵਿੱਚ ਅਗਰੈਸਿਵ ਹੋਰ ਕਰੋ ਵੀ ਹਾਂ ਵੀ ਸਾਡਾ ਸਨਮਾਨ ਹੋਇਆ, ਸਾਨੂੰ ਕੋਈ ਬੰਦਾ ਆਇਆ ਸੀ ਬਾਹਰੋਂ ਤੇ ਸਾਨੂੰ ਇਸ ਕਾਬਲ ਸਮਝ ਕੇ ਗਿਆ ਵੀ ਅਸੀਂ ਆਪਣੀ ਗੇਮ ਨੂੰ ਹੋਰ ਉੱਪਰ ਉੱਠੀਏ।
ਹਾਂਜੀ। ਹੂੰ।
So good well and good wishes
Thank you ਭਾਈ।
ਜੈਸੇ ਫੋਟੋ ਖਿੱਚ ਲਈ,
ਦੋਵੇਂ ਭਰਾਵਾਂ ਨੂੰ।
ਠੀਕ ਆ ਉਸਤਾਦ ਜੀ, ਸਤਿ ਸ਼੍ਰੀ ਅਕਾਲ।
ਫੋਟੋ ਖਿੱਚਣੀ ਮੈਨੂੰ ਕਿੱਥੇ ਕਰ ਜਾ।
ਠੀਕ ਆ ਜੀ।
ਜੀ ਆਇਆਂ ਨੂੰ welcome.
ਓਕੇ,
ਆ ਜਾਓ ਭਾਈ, ਇੱਧਰ ਆ ਜਾਓ ਭਾਈ, ਫੋਟੋ ਖਿੱਚ।
ਕੱਪ ਹੋਊਗਾ ਉੱਥੇ ਤੈਨੂੰ ਮੋਟਰਸਾਈਕਲ ਤੇ ਕਰਾਂਗੇ ਸਨਮਾਨਿਤ ਤੇ ਵਿੱਕੀ ਨੂੰ ਇੱਕੀ ਹਜ਼ਾਰ ਰੁਪਈਆ
ਮੋਟਰਸਾਈਕਲ ਆਪਣੇ ਸਣੀ ਨੂੰ ਕਰਨਾ ਤੁਸੀਂ ਬਾਈ?
ਸਣੀ ਨੂੰ
ਸਨੀ
ਅੱਛਾ ਅੱਛਾ।
ਸਨੀ ਨੂੰ ਨਵੰਬਰ ਮਹੀਨੇ ਭਾਜੀ।
ਸਾਡੇ ਸਾਰੇ ਭਰਾਵਾਂ ਵੱਲੋਂ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ, ਤੇ ਵਿੱਕੀ ਨੂੰ ਇੱਕੀ ਹਜ਼ਾਰ ਦੇ ਨਗਦ ਰਾਸ਼ੀ
ਨਵੰਬਰ ਮਹੀਨੇ 'ਚ ਜਿਹੜਾ ਕੱਪ ਹੋਊਗਾ ਤੁਹਾਡੇ
ਵਿੱਕੀ ਨੂੰ ਇੱਕੀ
ਨਾਲ। ਹਾਂਜੀ
ਤਲਵੰਡੀ ਚੌਧਰੀਆਂ 'ਚ,
ਹਜ਼ਾਰ ਰੁਪਈਆ।
ਅੱਛਾ ਜੀ।
ਉੱਥੋਂ ਸਣੀ ਵੀਰ ਨੂੰ ਮੋਟਰਸਾਈਕਲ ਤੇ ਵਿੱਕੀ ਵੀਰ ਨੂੰ ਇੱਕੀ ਹਜ਼ਾਰ ਰੁਪਈਆ ਸਾਡੇ ਸਾਰੇ ਭਰਾਵਾਂ ਵੱਲੋਂ।
ਹੂੰ ਹੂੰ। ਚਲੋ ਵਧੀਆ ਵੀਰੇ, ਕੰਗ੍ਰੈਚੁਲੇਸ਼ਨ ਭਰਾ।
ਹਾਂਜੀ,
ਠੀਕ ਹੈ, ਠੀਕ ਹੈ ਸਣੀ।
Thank you ਭਾਈ।
ਇਹਨੇ ਭਾਈ ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡਾ ਵੀਰੇ ਵੀ ਤੁਸੀਂ ਇੰਨਾ।
ਬਾਕੀ ਫਿਕਰ ਨਾ ਕਰੋ ਕਿਸੇ ਗੱਲ ਦਾ ਵੀ,
ਨਾਲ ਆ ਭਰਾ ਤੁਹਾਡੇ, ਆਪਦੀ ਮਿਹਨਤ ਤੁਸੀਂ ਜਾਰੀ ਰੱਖੋ।
ਹੂੰ।
ਜਿੱਥੇ ਕਿਤੇ ਵੀ ਲੋੜ ਪੈਂਦੀ ਆ।
ਹਾਂ,
ਚੰਗਿਆਂ ਨੂੰ ਸਾਰੇ ਦੇਈ ਜਾਂਦੇ ਆ
ਹਾਂਜੀ
ਹਾਂਜੀ, ਉਹੀ ਤਾਂ ਗੱਲ ਆ ਉਸਤਾਦ ਜੀ।
ਹਨਾ, ਚੰਗਿਆਂ ਨੂੰ ਪੈਸੇ ਸਿੱਟੀ ਜਾਂਦੇ ਏਦਾਂ ਭਰ ਭਰ ਦੱਤੀਆਂ, ਤੇ
ਹਾਂਜੀ ਹਾਂਜੀ।
ਇਹਨਾਂ ਨੂੰ ਲੋੜ ਹੈ ਜੀ,
ਗਰੀਬਾਂ ਨੂੰ
ਅਸੀਂ ਉਹ ਭਾਜੀ ਨੇ ਅੱਗੇ ਬੜੀ ਵਧੀਆ ਗੱਲ ਕੀਤੀ
ਇਹਨਾਂ ਪਲੇਅਰਾਂ ਨੂੰ ਲੋੜ ਆ।
ਹਾਂ, ਗਰੀਬਾਂ ਨੂੰ ਨਹੀਂ।
ਵੀ ਜਿਹੜਾ ਤਗੜਾ ਪਲੇਅਰ ਨਾ, ਉਹਨਾਂ ਤੇ ਲੱਖ ਲੱਖ ਦੋ ਦੋ ਲੱਖ ਲੱਗਦੇ ਆ।
ਹੂੰ।
ਜਿਹੜੇ ਮੇਰੇ ਵੀਰ ਆ ਮਿਹਨਤਾਂ ਨਾ ਇਹਨਾਂ ਦੀਆਂ ਜਿਹੜੀਆਂ ਬੋਲਦੀਆਂ ਵਾ, ਇਹਨਾਂ
ਹਾਂਜੀ।
ਇਹਨਾਂ ਨੂੰ ਤਕੜੇ ਕਰਨਾ,
ਨੂੰ ਇਹਨਾਂ ਨੂੰ ਸਾਡਾ ਇਹ ਆ ਵੀ
ਬਸ ਬਸ
ਇਹਨਾਂ ਨੂੰ
ਤਕੜੇ ਤਾਂ ਹੈ ਹੀ ਆ, ਇਹਨਾਂ
ਅਸੀਂ ਚੁੱਕੀ ਇਹਨਾਂ ਨੂੰ ਤਾਂ।
ਆਪਾਂ ਉਪਰਾਲਾ ਕਰਾਂਗੇ, ਹੋਰ ਗਾਂਹ ਵੀਰ ਕਰਨਗੇ।
ਦੀ ਸਪੋਰਟ ਕਰਨੀ ਆ। ਤਕੜੇ ਤਾਂ ਹੈ, ਇਹਨਾਂ ਦੀ ਸਪੋਰਟ ਕਰਨੀ।
ਹਾਂ
ਘਰੋਂ ਗਰੀਬ ਆ,
ਸਪੋਰਟ ਸਪੋਰਟ
ਹਾਂ, ਹਾਂਜੀ ਹਾਂਜੀ।
ਕਬੱਡੀ 'ਚ ਤਕੜੇ ਆ,
ਅਸੀਂ
ਹੂੰ।
ਕਬੱਡੀ 'ਚ ਤਕੜੇ ਆ।
ਉਹ ਅੱਗੇ ਅਸੀਂ ਸਵੇਰੇ ਇਹੋ ਗੱਲ ਕਰਦੇ ਸੀ, ਮੈਂ ਕਿਹਾ ਵੀ ਆਪਣਾ ਵਿੱਕੀ ਵੀਰ ਨੂੰ ਮੋਟਰਸਾਈਕਲ ਦਾ ਸਨਮਾਨ ਹੋਇਆ ਤੇ ਆਪਾਂ ਹੁਣ ਸਣੀ ਨੂੰ ਮੋਟਰਸਾਈਕਲ ਦਾ ਸਨਮਾਨ ਕਰੀਏ।
ਹੂੰ।
ਨਵੰਬਰ ਮਹੀਨੇ ਇੱਥੇ ਕੱਪ ਵਾ ਤੁਹਾਡੇ ਤੇ ਵਿੱਕੀ ਵੀਰ ਦਾ ਇੱਕੀ ਹਜ਼ਾਰ ਨਾਲ ਸਨਮਾਨ ਕਰਾਂਗੇ। ਹਾਂਜੀ, ਬਾਕੀ ਜੇ ਹੋ ਸਕਿਆ ਤੇ ਕੋਈ ਗੱਲ ਹੀ ਨਹੀਂ ਵਿੱਕੀ ਵੀਰ, ਬੇ ਟੈਨਸ਼ਨ ਹੋਵੋ ਤੁਸੀਂ। ਬਸ ਇਹ ਆ ਵੀ ਆਪਣੀ ਮਿਹਨਤ
ਨਾਲ ਖੜੇ ਆ ਭਰਾ ਤੁਹਾਡੇ ਅਸੀਂ।
ਹਾਂਜੀ।
ਹਾਂ।
ਮਿਹਨਤ ਨੂੰ ਬੜਮੁੱਲੀ ਦਾਤ ਸਮਝ ਕੇ ਨਾ ਐ ਆਪਣੇ ਸਿਖਰ ਤੇ ਲੈ ਜਾਓ ਵੀ ਸਾਡਾ ਵੀ ਮੁੱਲ ਮੁੜੇ, ਉਸਤਾਦਾਂ ਦਾ ਮੁੜ ਮੁੱਲ ਵੀ ਮੁੜੇ, ਤੇ ਤੁਸੀਂ ਆਪਣੇ ਵਿਖਾਓ ਖੇਡ ਕੇ ਵੀ ਹਾਂ ਵੀ ਅਸੀਂ ਖੇਡਣ ਦੇ ਆ, ਬਾਬੇ ਦੀ ਕਿਰਪਾ ਵਾ।
ਹਾਂਜੀ।